Audio Jungle.
ਜੀ ਅ, ਸਰ, ਪਿੰਡ ਵਾਲਿਆਂ ਨੇ ਤੁਹਾਡੀ ਗ੍ਰਾਮ ਪੰਚਾਇਤ ਚੁਣੀ ਗਈ ਆ, ਤੁਸੀਂ ਪਿੰਡ ਦੇ ਪੰਚਾਇਤ ਮੈਂਬਰ ਬਣ ਚੁੱਕੇ ਹੋ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਦੂਲ ਮਸੀਹ, ਮੈਂਬਰ ਪਿੰਡ ਅਕਰਪੁਰਾ ਕਲਾਂ ਦਾ। ਸਾਡੀ ਪੂਰੀ ਪੰਚਾਇਤ, ਭੈਣ ਸਰਪੰਚ ਮਨਵੀਰ ਕੌਰ ਅਤੇ ਇਹਨਾਂ ਸਾਰਿਆਂ ਦੇ ਨਾਲ ਸਾਡੀ ਮਤਲਬ ਵਧੀਆ ਪੰਚਾਇਤ ਅਤੇ ਵਧੀਆ ਤਰੀਕੇ ਨਾਲ ਚੱਲਣ ਦੀ ਹੈ ਅਤੇ ਆਪਾਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਜਿਨ੍ਹਾਂ ਨਾਲ ਮਾਣ ਬਖਸ਼ਿਆ। ਬਾਕੀ ਅਸੀਂ ਇਹਨਾਂ ਦਾ ਭਰੋਸਾ ਰੱਖ ਕੇ ਕੰਮ ਕਰਾਉਣਾ ਚਾਹਵਾਂਗੇ ਹਰ ਇੱਕ ਦਾ, ਵੀ ਮਤਲਬ ਈਰਖਾਬਾਜ਼ੀ 'ਚੋਂ ਉੱਠ ਕੇ ਅਸੀਂ ਹਰ ਇੱਕ ਦਾ ਕੰਮ ਵਧੀਆ ਤਰੀਕੇ ਨਾਲ ਕਰਾਵਾਂਗੇ। ਬਾਕੀ ਸਾਨੂੰ ਸਮੇਂ ਦੀ ਲੋੜ ਆ, ਕਿਉਂਕਿ ਸਮਾਂ ਸਾਡੇ ਕੋਲ ਥੋੜ੍ਹਾ ਜਿਹਾ ਘੱਟ ਸੀਗਾ। ਅਜੇ ਦੋ ਤਿੰਨ ਮਹੀਨੇ ਹੋਏ ਸਾਨੂੰ ਇਸ ਬਣੇ ਨੂੰ ਪੰਚਾਇਤ ਨੂੰ।
ਅ, ਅ, ਮੈਂਬਰ ਸਾਹਿਬ, ਇਹ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਕਰਾਏ ਜਾਂਦੇ?
ਹਾਂਜੀ, ਇੱਕ ਤਾਂ ਸਾਡਾ ਨਾ ਸੀਵਰੇਜ ਪਿਆ ਪੁਰਾਣਾ, ਅਤੇ ਉਹ ਆਪਾਂ ਇੰਟਰਲੋਕ ਨਹੀਂ ਲੱਗੀ ਉਹਦੇ ਉੱਤੇ, ਸੀਵਰੇਜ ਪਿਆ ਵਾ, ਉਹ 'ਤੇ ਇੰਟਰਲੋਕ ਕੋਈ ਦਸ ਬਾਰਾਂ ਹਜ਼ਾਰ ਲੱਗਣੀ ਆ। ਉਹ ਆਪਾਂ ਇੰਟਰਲੋਕ ਪੰਦਰ੍ਹਵੇਂ ਵਿੱਤ ਕਮਿਸ਼ਨ 'ਚੋਂ ਕਟਾ ਕੇ ਅਤੇ ਇੰਟਰਲੋਕ ਦੀ ਤਿਆਰੀ ਕਰਦੇ ਹਾਂ। ਉਹ ਆਉਂਦੇ ਹਫ਼ਤੇ ਦਸਾਂ ਦਿਨਾਂ ਤੱਕ ਲੱਗ ਜੂ, ਤਿਆਰ ਹੋ ਜੂ।
ਜੀ ਜੀ ਅ, ਕਿਹੜਾ ਮੇਜਰ ਕੰਮ, ਅ, ਜਿਵੇਂ ਖੇਡ ਖੇਡ ਮੈਦਾਨ ਹੈਗਾ ਪਿੰਡ ਦੇ ਵਿੱਚ ਜਾਂ ਪਾਰਕਿੰਗ ਵਗੈਰਾ ਹੈਗੀ ਆ, ਕੋਈ ਹੋਰ ਅ, ਲੋਹੜੀ ਦੇ ਜਿਹੜੇ ਕੰਮ ਕਿਹੜੇ ਹੋਣ ਵਾਲੇ ਆ?
ਸਾਡੇ ਕੋਲ ਖੇਡ ਦਾ ਜਿਹੜਾ ਅਜੇ ਪ੍ਰੋਗਰਾਮ ਘੱਟ ਆ। ਦੂਜਾ ਆਪਾਂ ਵਾਲੀਬਾਲ ਗਰਾਊਂਡ ਦੀ ਆਪਾਂ ਪਾਈ ਆ, ਇੱਕ ਮਤਾ ਪਾਇਆ, ਉਹਦੀ ਪ੍ਰਵਾਨਗੀ ਸਾਡੇ ਕੋਲ ਆ ਚੁੱਕੀ ਹੈ। ਆਪਾਂ ਵਾਲੀਬਾਲ ਦਾ ਉਹ ਸ਼ੁਰੂ ਕਰਨ ਲੱਗੇ ਹਾਂ ਕੰਮ, ਵੀ ਜੋ ਵੀ ਸਮਾਨ ਵਾਲੀਬਾਲ ਦੀ ਗਰਾਊਂਡ ਨੂੰ ਚਾਹੀਦਾ ਉਹ ਆਪਾਂ ਦੇਵਾਂਗੇ।
ਜੀ।
ਹਾਂਜੀ।
ਅ, ਅ, ਗੱਲ ਕਰੀਏ ਮਨਰੇਗਾ ਦੇ ਵਿੱਚ, ਤੁਸੀਂ ਆਮ ਸੁਣਿਆ ਹੈ ਕਿ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਜਿਹੜੇ ਨਜਾਇਜ਼ ਹੁੰਦੇ ਨਾ ਪਾਏ ਜਾਂਦੇ ਨੇ, ਸੋ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਚਲੇ ਜਾਂਦੇ ਨੇ, ਸੋ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਹਾਂਜੀ, ਵੇਖੋ, ਆਪਾਂ ਨਾ ਬਹੁਤ ਸਿਰ ਪਹਿਲਾਂ ਵੇਖਣ ਡੇ ਨਰੇਗਾ, ਸਾਨੂੰ ਪਤਾ ਵੀ ਨਹੀਂ ਵੀ ਨਰੇਗਾ 'ਚ ਕੰਮ ਹੁੰਦਾ। ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਹਾਂ ਤਾਂ ਸਾਨੂੰ ਪਤਾ ਲੱਗਾ ਵੀ ਸਫਾਈ ਵੀ ਲੋਕਾਂ ਦੇ ਮਤਲਬ ਹੱਕ ਇੱਕ ਵੀ ਲੋਕਾਂ ਨੂੰ ਦਵਾਉਣਾ ਵਾ, ਲੋਕਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਜਾਣਗੇ, ਸਫਾਈ ਕਰਨਗੇ ਤਾਂ ਉਹਨਾਂ ਦੇ ਅਕਾਊਂਟਾਂ ਵਿੱਚ ਪੈਸੇ ਜਾਣਗੇ। ਇਹ ਆਪਾਂ ਮੰਨ ਲਓ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ ਆਪਾਂ ਨਰੇਗਾ ਦਾ ਕੰਮ ਸਾਫ਼ ਸਫਾਈ ਦਾ, ਉਹ ਅਜੇ ਤੱਕ ਸਾਡੇ ਕੋਲ ਚੱਲਣ ਡਿਆ ਵਾ। ਹਾਂਜੀ।
ਅ, ਵੀਰ ਜੀ, ਅ, ਨੌਜਵਾਨਾਂ ਦੀ ਗੱਲ ਕਰੀਏ, ਅ, ਨੌਜਵਾਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ, ਨੌਜਵਾਨਾਂ ਨੂੰ ਅਸੀਂ ਤਾਂ ਕਹਿੰਦੇ ਹਾਂ ਵੀ ਖੇਡ ਵੱਲ ਤੁਰਨਾ ਚਾਹੀਦਾ, ਬਾਕੀ ਨਸ਼ੇ ਪੱਤੇ ਛੱਡਣਾ ਚਾਹੀਦਾ। ਵੈਸੇ ਹੁਣ ਤਾਂ ਕਾਫੀ ਸੁਧਾਰ ਆ, ਨਸ਼ੇ ਪੱਤੇ ਤੋਂ ਬਹੁਤ ਸਾਡਾ ਪਿੰਡ ਮਤਲਬ ਸਹੀ ਆ ਹੁਣ ਅੱਗੇ ਨਾਲੋਂ। ਅਤੇ ਦੂਜਾ ਅਸੀਂ ਖੇਡ ਵੱਲ ਲਾਉਣਾ ਚਾਹੁੰਦੇ ਹਾਂ ਕਿ ਟੂਰਨਾਮੈਂਟ, ਹਰ ਟੂਰਨਾਮੈਂਟ ਦੇ ਵਿੱਚ ਸਾਥ ਦੇਵਾਂਗੇ ਹਰ ਬੱਚੇ ਦਾ, ਜੋ ਵੀ ਟੂਰਨਾਮੈਂਟ ਕਰਾਉਣਗੇ ਆਪਾਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਉਹਦੇ ਵਿੱਚ। ਹਾਂਜੀ।
ਅ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਤੁਹਾਡਾ ਸਕੂਲ ਕਿੰਨਵੀਂ ਤੱਕ ਆ? ਕੀ ਲੱਗਦਾ ਤੁਹਾਨੂੰ ਅਪਗ੍ਰੇਡ ਹੋਣ ਦੀ ਲੋੜ?
ਸਕੂਲ ਤਾਂ ਅੱਠਵੀਂ ਕਲਾਸ ਤੱਕ ਦੇ। ਹਾਂਜੀ, ਅਤੇ ਵਧੀਆ ਚੱਲਣ ਡਿਆ ਵਾ, ਕਿਉਂਕਿ ਪੜ੍ਹਾਈ ਅੱਗੇ ਪੜ੍ਹਾਈ ਅੱਗੇ ਵੀ ਓਨੀ ਹੀ, ਪਰ ਹੁਣ ਅੱਗੇ ਨਾਲੋਂ ਵੱਧ ਸਖਤਾਈ ਆ ਇਹਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ।
ਤੁਹਾਨੂੰ ਲੱਗਦਾ ਕਿ ਸਟਾਫ ਦੀ ਕਮੀ ਹੈਗੀ ਕਿ ਸਟਾਫ ਪੂਰਾ?
ਨਹੀਂ, ਸਟਾਫ ਪੂਰਾ ਜੀ, ਸਾਡੇ ਇੱਥੇ ਪੂਰਾ। ਹਾਂਜੀ।
ਅਹ ਵੀਰ ਜੀ, ਅਹ ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਹੁੰਦੀ ਹੈ ਕਾਫੀ, ਮਤਲਬ ਤੁਸੀਂ ਦੇਖਿਆ ਹੋਵੇਗਾ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ, ਨਜਾਇਜ਼ ਜਿਹੜੇ ਰਾਸ਼ਨ ਲੋਕਾਂ ਨੂੰ ਮਿਲ ਜਾਂਦਾ ਵਾ। ਸੋ ਕਾਰਡ ਜਿਹੜੇ ਕਾਫੀ ਬਣਿਆ ਸਰਕਾਰ ਦਾ ਇੱਕ ਫੈਸਲਾ ਸੀ ਪਿੱਛੇ ਪਲੱਸ ਦਸ ਲੱਖ ਤੋਂ ਪਲੱਸ ਜਿਹੜੇ ਕਾਰਡ ਜਿਹੜੇ ਸੀ ਉਹ ਕੱਟੇ ਗਏ ਸੀ ਪੂਰੇ ਪੰਜਾਬ ਦੇ ਵਿੱਚ, ਸੋ ਉਹਨੂੰ ਦੁਬਾਰਾ ਫਿਰ ਬਹਾਲ ਕਰ ਦਿੱਤਾ ਗਿਆ।
ਹਾਂਜੀ। ਹਾਂਜੀ ਹਾਂਜੀ ਬਹਾਲ ਕੀਤਾ, ਹਾਂਜੀ।
ਹਾਂ, ਸੋ ਕਿਵੇਂ ਦੇਖਦੇ ਹੋ ਆਪਣੇ ਪਿੰਡ ਦੇ ਵਿੱਚ ਤੁਹਾਡੀ ਸਮੱਸਿਆ ਰਾਸ਼ਨ ਕਾਰਡ ਦੀ ਹੈਗੀ ਹੈ ਕਿ ਜਾਂ ਨਹੀਂ?
ਨਹੀਂ, ਰਾਸ਼ਨ ਕਾਰਡ ਥੋੜ੍ਹੀ ਹੈ, ਜਦੋਂ ਸਾਈਡ ਚੱਲੂਗੀ ਤਾਂ ਫਿਰ ਆਪਾਂ ਭਰਵਾਵਾਂਗੇ ਉਹਨਾਂ ਦੇ ਖਾਤੇ। ਅਤੇ ਦੂਜੀ ਗੱਲ ਇਹ ਆ ਵੀ ਜਿਹੜਾ ਸਾਡੇ ਕੋਲ ਬਹੁਤਾ ਗਰੀਬ ਹੈ, ਜਿਨ੍ਹਾਂ ਨੂੰ ਨਹੀਂ ਕਾਰਡ ਹੈਗੇ, ਉਹਨਾਂ ਨੂੰ ਅਸੀਂ ਦਸ ਕਿਲੋ ਵੀਹ ਕਿਲੋ ਕਣਕ ਆਪਾਂ ਡੀਪੂ ਹੋਲਡਰ ਕੋਲ ਦਵਾ ਦਈ ਦੀ ਆ। ਡੀਪੂ ਹੋਲਡਰ ਸਾਡਾ ਮਤਲਬ ਬਹੁਤ ਵਧੀਆ ਵਾ, ਠੀਕ ਵਾ, ਮਾੜੀ ਗੱਲ ਮੰਨਦਾ ਵਾ। ਹਾਂਜੀ।
ਅਹ ਅਹ ਵੀਰ ਜੀ, ਅਹ ਪਿੰਡ ਦੇ ਵਿੱਚ ਕਈ ਵਾਰੀ ਇਹੋ ਜਿਹੀ ਸਮੱਸਿਆ ਬਣ ਜਾਂਦੀ ਹੈ ਕਿ ਝਗੜੇ ਜਿਹੜੇ ਹੋ ਜਾਂਦੇ ਨੇ, ਸੋ ਤੁਸੀਂ ਇੱਕ ਪਿੰਡ ਦੇ ਮੁਖੀ ਨੁਮਾਇੰਦੇ ਹੋਣ ਦੇ ਕਰਕੇ ਪੰਚਾਇਤ ਮੈਂਬਰ ਹੀ ਹੋ, ਸੋ ਉਹਨਾਂ ਨੂੰ ਥਾਣੇ ਤੇ ਜਾ ਕੇ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਉਹਨਾਂ ਦਾ ਬਰਬਾਦ ਹੁੰਦਾ।
ਹਾਂਜੀ। ਹਾਂਜੀ।
ਤੇ ਇੱਕ ਜ਼ਿੰਮੇਵਾਰੀ ਪੰਚਾਇਤ ਦੀ ਕੀ ਬਣਦੀ ਹੈ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਅਸੀਂ ਚਾਹੁੰਦੇ ਹਾਂ ਵੀ ਹਰ ਕੋਈ ਮਿਲ ਵਰਤ ਕੇ ਰਹੋ, ਈਰਖਾਬਾਜ਼ੀ ਨੂੰ ਛੱਡ ਕੇ ਪਿੰਡ ਵਿੱਚ ਇੱਕ ਦੂਜੇ ਭੈਣ ਭਰਾਵਾਂ ਦਾ ਸਾਥ ਦਿਓ ਅਤੇ ਦੂਜੀ ਗੱਲ ਲੜਾਈ ਝਗੜੇ ਤੋਂ ਦੂਰ ਰਹੋ ਅਤੇ ਥਾਣੇ ਤੱਕ ਜਾਣ ਦੀ ਲੋੜ ਨਹੀਂ ਪੈਂਦੀ। ਹਾਂਜੀ।
ਆ ਇੱਦਾਂ ਵੀ ਵੀਰ ਜੀ ਹੁੰਦਾ ਕਿ ਉਹਦੀ ਸੈਂਟਰ ਗੌਰਮੈਂਟ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਆਉਂਦੀਆਂ ਨੇ, ਸੋ ਉਹ ਗਰੀਬ ਤੱਕ ਜਿਹੜੀਆਂ ਨਹੀਂ ਪੁੱਜਦਾ ਹੁੰਦੀਆਂ।
ਹਾਂਜੀ।
ਸੋ ਤੁਹਾਡੇ ਪਿੰਡ ਦੇ ਵਿੱਚ ਵੀ ਕਾਫੀ ਜਿਹੜੇ ਗਰੀਬੀ ਹੇਠਾਂ ਤੋਂ ਲੋਕ ਹੋਣਗੇ, ਸੋ ਧੜੇਬੰਦੀ ਕਰਕੇ ਨਹੀਂ ਪੁੱਜਦੇ, ਤਾਂ ਕਿਵੇਂ ਦੇਖਦੇ ਹੋ?
ਹਾਂਜੀ। ਅਸੀਂ ਵੇਖੋ ਜੀ, ਇੱਕ ਤਾਂ ਫਲੈਸ਼ਾਂ ਦਾ ਕੰਮ ਆਇਆ ਸੀਗਾ, ਆਪਾਂ ਜਿਨ੍ਹਾਂ ਦੀ ਨਹੀਂ ਫਲੈਸ਼ ਹੈਗੀ ਅਸੀਂ ਚਾਰ ਪੰਜ ਫਲੈਸ਼ਾਂ ਜਾਰੀ ਕੀਤੀਆਂ, ਉਹਨਾਂ ਦੀਆਂ ਦੋ ਦੋ ਕਿਸ਼ਤਾਂ ਆਪਾਂ ਪਵਾ ਚੁੱਕੇ ਹਾਂ। ਹਾਂਜੀ, ਅਤੇ ਇੱਕ ਕਿਸ਼ਤ ਰਹਿ ਗਈ ਆ, ਉਹ ਵੀ ਜਦੋਂ ਕੰਪਲੀਟ ਹੋ ਜਾਂਦੀ ਹੈ ਫਲੈਸ਼, ਉਹ ਵੀ ਆਪਾਂ ਪਵਾ ਦੇਣੀ ਆ। ਹਾਂਜੀ।
ਕੀ ਡਿਮਾਂਡ ਕੀ ਹੈ ਤੁਹਾਡੇ ਪਿੰਡ ਨੂੰ ਹੁਣ, ਮਤਲਬ ਕੀ ਮੰਗਦੇ, ਕਿ ਕਿਸ ਚੀਜ਼ ਦੀ ਤੁਸੀਂ ਮਤਲਬ?
ਵੇਖੋ, ਲੋੜ ਤਾਂ ਪਤਾ ਕੀ, ਸਾਡੇ ਇੱਥੇ ਛੱਤਾਂ ਦੀ, ਮਤਲਬ ਕੱਚੇ ਕਮਰੇ ਆ ਜ਼ਿਆਦਾ, ਉਹ ਵੈਸੇ ਅਸੀਂ ਔਨਲਾਈਨ ਕਰਾਉਣ ਡੇ ਹਾਂ। ਕੋਈ ਆਹ ਦੋ ਚਾਰ ਦਿਨ ਹੋ ਗਏ ਅਸੀਂ ਔਨਲਾਈਨ ਕਰਾਏ ਆ, ਬਾਰਾਂ ਤੇਰਾਂ ਕਮਰੇ ਆਪਾਂ ਔਨਲਾਈਨ ਕਰਾ ਚੁੱਕੇ ਹਾਂ। ਅਜੇ ਘੱਟੋ ਘੱਟ ਵੀ ਸਾਡੇ ਪੰਜਾਹ ਚਾਲੀ ਤੋਂ ਪੰਜਾਹ ਘਰ ਰਹਿੰਦੇ ਆ, ਅਸੀਂ ਔਨਲਾਈਨ ਕਰਾਉਣ ਡੇ ਹਾਂ। ਅਤੇ ਅਸੀਂ ਇਹਨਾਂ ਇਹੋ ਸੋਚ ਰਹੇ ਹਾਂ ਵੀ ਚਲੋ ਸਾਡੀ ਸਰਕਾਰ ਮੌਜੂਦਾ ਦੇ ਵਿੱਚ ਵਿੱਚ ਸਾਨੂੰ ਮਤਲਬ ਇਹ ਸਹੂਲਤਾਂ ਮਿਲ ਜਾਣ। ਉਹ ਗਰੀਬ ਲੋਕਾਂ ਦਾ ਇਹੋ ਚੱਕਰ ਹੈ, ਜਦੋਂ ਹੋਰ ਸਰਕਾਰਾਂ ਆ ਗਈਆਂ ਤਾਂ ਇਹ ਗਰੀਬ ਲੋਕ ਇੱਥੇ ਦੇ ਇੱਥੇ ਰਹਿ ਜਾਣੇ ਆ। ਮਤਲਬ ਫਿਰ ਇਹਦੇ ਉੱਤੋਂ ਜੇ ਕੱਚੀ ਛੱਤ ਹੈ ਤਾਂ ਕੱਚੀ ਰਹਿ ਜਾਣੀ, ਜੇ ਕੋਈ ਹੋਰ ਸਰਕਾਰ ਬਦਲਦੀ ਹੈ ਜਾਂ ਅਸੀਂ ਬਦਲਦੇ ਹਾਂ ਤਾਂ ਫਿਰ ਇਹਦਾ ਨਿਖਾ ਵਿਕਾਸ ਨਹੀਂ ਹੋਣਾ।
ਵੀਰ ਜੀ, ਵੇਖਿਆ ਹੋਵੇਗਾ ਤੁਸੀਂ ਪਿੰਡਾਂ ਦੇ ਵਿੱਚ ਪਾਰਕਿੰਗਾਂ ਹੁੰਦੀਆਂ ਨੇ ਔਰ ਓਪਨ ਜਿੰਮ ਵੀ ਹੁੰਦੀਆਂ ਨੌਜਵਾਨਾਂ ਵਾਸਤੇ, ਕੀ ਤੁਹਾਡੇ ਪਿੰਡ 'ਚ ਇਹੋ ਜਿਹੀ ਸੁਵਿਧਾ ਹੈ?
ਨਹੀਂ, ਅਜੇ ਤਾਂ ਜਿੰਮ ਦੀ ਤਾਂ ਸਰ ਨਹੀਂ ਹੈ ਕੋਈ, ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਜਿੰਮ ਵਾਲੀ ਲਿਆਉਣ ਦੀ, ਪੰਘੂੜੇ ਭੰਗਾੜੇ ਵੀ ਲਾਉਣ ਦੀ ਆਪਾਂ ਕੋਸ਼ਿਸ਼ ਪੂਰੀ ਕਰਾਂਗੇ।
ਅਹ ਵੀਰ ਜੀ, ਕੋਈ ਕਬਰਾਂ ਦੀ ਗੱਲ ਕੀਤੀ, ਕਬਰਾਂ ਦਾ ਵਿਕਾਸ ਕਾਰਜ ਜਿਹੜੇ ਉਹਦੇ ਚੱਲ ਰਹੇ ਨੇ, ਇਹ ਪਹਿਲੋਂ ਤੋਂ ਹੀ ਜਾਂ ਤੁਹਾਡੀ ਪੰਚਾਇਤ ਬਣਨ ਤੋਂ ਬਾਅਦ ਜਿਹੜੇ ਚਾਲੂ ਹੋਏ ਨੇ?
ਨਹੀਂ, ਇਹ ਮਤਲਬ ਸਾਡੀ ਜਦੋਂ ਸਰਕਾਰ ਆ ਗਈ ਹੈ ਨਾ, ਫਿਰ ਆਪਾਂ ਮਤਲਬ ਸ਼ੁਰੂ ਕੀਤਾ, ਚੋਣ ਜਾਬਤਾ ਦੇ ਕਰਕੇ ਫਿਰ ਸਾਨੂੰ ਕੰਮ ਬੰਦ ਕਰਨਾ ਪੈ ਗਿਆ। ਉਹਦੇ ਤੋਂ ਹੁਣ ਅਸੀਂ ਕੰਪਲੀਟ ਕੰਮ ਕਰਨ ਡੇ ਹਾਂ ਪੂਰਾ। ਅਤੇ ਬਾਕੀ ਬ ਬਾਥਰੂਮ ਉੱਥੇ ਇੱਕ ਬਰਾਂਡਾ ਬਣਾਇਆ ਆਪਾਂ ਵਧੀਆ, ਅਤੇ ਦੂਜਾ ਇੰਟਰਲੋਕ ਬਾਊਂਡਰੀ ਲਾਉਣੀ ਆ ਅਸੀਂ ਚਾਰ ਚਾਰ ਫੁੱਟ ਦੀ, ਉਹ ਆਪਾਂ ਲਾਵਾਂਗੇ।
ਅਹ ਵੀਰ ਜੀ, ਪਿੰਡ ਵਾਲਿਆਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਇਹ ਲੋਕਾਂ ਦਾ ਪੂਰਾ ਸਾਡੇ ਨਾਲ ਪਿਆਰ ਵਾ ਅਤੇ ਪਾਰ ਪਿਆਰ ਅਸੀਂ ਪੂਰਾ ਨਿਭਾਵਾਂਗੇ। ਸਾਡੀ ਪੰਚਾਇਤ ਜੋ ਵੀ ਸਾਡੇ ਸਰਪੰਚ ਸਾਹਿਬ ਨੇ ਪੂਰਾ ਮਾਣ ਬਖਸ਼ਿਆ ਲੋਕਾਂ ਨੇ ਉਹਨਾਂ ਨੂੰ, ਅਤੇ ਆਪਾਂ ਪੂਰੇ ਤਹਿ ਦਿਲੋਂ ਧੰਨਵਾਦੀ ਇਹਨਾਂ ਦੇ ਅਤੇ ਆਪਾਂ ਪੂਰੀ ਸੇਵਾ ਦੇ ਵਿੱਚ ਕੋਈ ਕੋਈ ਕਸਰ ਨਹੀਂ ਛੱਡਾਂਗੇ।